ਉਸਤਾਦ ਸ਼੍ਰੀ ਲਾਲ ਚੰਦ ਯਮਲਾ ਜੱਟ, ਉਹਨਾਂ ਦੇ ਇਸ ਮੇਲੇ ਤੇ ਹਾਜ਼ਰ ਸਾਰੇ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਕਿ ਸਾਰਾ ਕੜਾਹਾ ਖਾ ਕੇ ਨਹੀਂ ਵੇਖਣਾ ਹੁੰਦਾ ਕਿ ਕੋਈ ਚੌਲ ਪੱਕੇ ਕੱਚੇ ਆ, ਤੇ ਇੱਕ ਅੱਧੇ ਗਾਣੇ ਨਾਲ ਹੀ ਪਤਾ ਲੱਗ ਜਾਂਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਆਏ ਆ, ਸਾਰਿਆਂ ਦੀ ਹਾਜ਼ਰੀ ਲੱਗਣੀ ਚਾਹੀਦੀ ਹੈ ਤੇ ਸਾਰੇ ਜਣੇ ਰਲ ਕੇ ਅੱਜ ਆਪਾਂ ਉਸਤਾਦ ਜੀ ਨੂੰ ਯਾਦ ਕੀਤਾ। ਇੱਕ ਆਪਣੇ ਆਪਣੇ ਨਾਂ ਦੀ ਜ਼ੋਰਦਾਰ ਤਾੜੀ ਲਾ ਆਪਣਾ ਸਾਰੇ ਬਾਲਕੋਨੀ ਵਾਲੇ ਪਿਛਲੇ। ਇੱਕ ਤਾੜੀ ਮੈਂ ਚਾਹੂੰਗਾ ਸਾਡੇ ਬਹੁਤ ਹੀ ਸਤਿਕਾਰ ਤੁਹਾਡੇ ਬਾਈ ਬਲਵਿੰਦਰ ਸਿੰਘ ਜੀ ਲੋਹਾਰਾ ਸਾਹਿਬ, ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਦੋਵੇਂ ਹੱਥ ਖੜੇ ਕਰਕੇ ਤਾੜੀ। ਉਹਨੂੰ ਪਰਮਾਤਮਾ ਦੀ ਸਹੁੰ ਲੱਗੂ, ਆਪਣੀ ਘਰ ਵਾਲੀ ਦੀ ਸਹੁੰ ਲੱਗੂ ਜਿਹਨੇ ਤਾੜੀ ਨਾ ਮਾਰੀ। ਬਸ ਸੁਰ ਦੇ ਦਿਓ ਮੈਨੂੰ ਪਹਿਲਾਂ ਗੱਲ। ਤੇ ਸੁਖਵਿੰਦਰ ਜੀ ਸਾਡੇ ਬਾਈ ਪਹੁੰਚੇ ਹੈ, ਬਹੁਤ ਸਾਰੀਆਂ ਰੂਹਾਂ ਕਹਿੰਦੇ ਕਿ ਤੁਸੀਂ ਸਾਰੇ ਸੋਹਣੇ, ਖੁਰਮੀ ਸਾਹਿਬ ਸਾਰੇ ਸੋਹਣੇ ਹੋ, ਡਾਢੇ ਹੋ, ਤੁਹਾਨੂੰ ਕਿਸ ਤੱਕੜੀ ਚ ਤੋਲਾਂ, ਇੱਥੇ ਹਰ ਸ਼ਖਸੀਅਤ ਨਾਮੀ ਹੈ, ਮੈਂ ਕਿਹਦਾ ਕਿਹਦਾ ਨਾਮ ਬੋਲਾਂ। ਬਹੁਤ ਹੀ ਸਤਿਕਾਰ ਸਾਡੇ ਚਾਚਾ ਜੀ ਸੁਖ ਚਮਕੀਲਾ ਸਾਹਿਬ, ਰਸੀਲਾ ਸਾਹਿਬ, ਬਹੁਤ ਸਾਰੀਆਂ ਹਸਤੀਆਂ ਬਾਈ ਬੈਠੇ ਆ, ਬਾਈ ਸਾਡੇ ਮਾਸਟਰ ਜੀ ਬਹੁਤ ਸੁਚੱਜਾ ਕੰਮ ਕਰ ਰਹੇ ਆ। ਸਾਡਾ ਆਪਦਾ ਮੇਲਾ, ਇਸ ਕਰਕੇ ਇੱਕ ਸਥਾਈ ਅੰਤਰੇ ਦੇ ਨਾਲ ਹਾਜ਼ਰੀ, ਉਸ ਤੋਂ ਬਾਅਦ ਅਗਲੇ ਕਲਾਕਾਰਾਂ ਦੀ ਹਾਜ਼ਰੀ। ਤਾਂ ਮੈਂ ਬਹੁਤ ਸਾਰੇ ਗੀਤ ਤੁਸੀਂ ਪ੍ਰਵਾਨ ਕੀਤੇ, ਰੋਟੀ ਗਰਮ ਤੇ ਵਹੁਟੀ ਨਰਮ ਮਿਲਦੀ ਕਰਮਾਂ ਵਾਲਿਆਂ ਨੂੰ, ਦੇਸ਼ ਨੂੰ ਭਗਤ ਸਿਆਂ ਫੇਰ ਤੇਰੀ ਲੋੜ ਵੇ, ਯਮਲਿਆ ਤੇਰੀ ਤੂੰਬੀ ਛੱਡ ਗਿਆ, ਰਫਲਾਂ ਚੱਕ ਲਈਆਂ ਗਾਇਕਾਂ ਨੇ। ਹੋਰ ਬਹੁਤ ਸਾਰੇ ਗੀਤਾਂ ਨੂੰ, ਜਿਨ੍ਹਾਂ ਗੀਤਾਂ ਕਰਕੇ ਮੈਂ ਪਦਮ ਸ਼੍ਰੀ ਅਵਾਰਡ ਲਈ ਨੋਮੀਨੇਸ਼ਨ ਹੋਇਆ ਔਰ ਸਟੇਟ ਅਵਾਰਡ ਮਿਲਿਆ, ਨੈਸ਼ਨਲ ਅਵਾਰਡ ਮਿਲਿਆ। ਵੰਨਗੀ ਦੇ ਨਾਲ ਥੋੜ੍ਹਾ ਥੋੜ੍ਹਾ ਪੇਸ਼ ਕਰੂੰਗਾ। ਸਥਾਈ ਅੰਤਰੇ ਤਿੰਨ ਕੁ ਮਿੰਟ ਦਾ ਟਾਈਮ ਹੈ। ਤੇ ਜਸਵੰਤ ਬੋਪਰਾਈ ਸਾਹਿਬ ਸਾਡੇ ਪਹੁੰਚੇ ਹੈ, ਚਮਕੌਰ ਥਾਂਦੇ ਵਾਲੀ ਆ ਮੇਰੇ ਭਰਾ ਜੈ ਕਟਾਰੀਆ ਜੀ, ਸਤਵੀਰ ਚਾਹਲ ਸਾਹਿਬ, ਬਹੁਤ ਬਹੁਤ ਪਿਆਰੇ ਸਾਡੇ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਜ਼ਰੀ ਕਰਨ ਲੱਗਿਆ ਪਹਿਲਾਂ ਯਮਲਾ ਜੀ ਯਾਦ ਕਰਦੇ ਕਿ ਤੂੰਬਾ ਸਾਡੇ ਘਰੇ ਰੋਂਦਾ, ਉਹ ਕਹਿੰਦਾ ਕੀ ਕਹਿੰਦਾ, ਉਹ ਗੱਲਾਂ ਕਰਨਾ ਸਾਂਝੀ ਥੋੜੀ। ਬੇਲੀ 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 ਹਰ ਕੋਈ ਕਹਿੰਦਾ, ਤੇ ਮੈਂ ਵੀ ਆਖਾਂ ਬੇਲੀ। ਤੇ ਬਾਝ ਸੱਜਣ ਮੇਰੇ ਪੀਰ ਯਾਰ ਦੇ ਲੋਕੋ ਸੁੰਨੀ ਦਿਸੇ ਹਵੇਲੀ।
ਤੇ ਯਮਲਾ ਜੀ ਯਾਦ ਕਰਦੇ ਕਹਿੰਦਾ ਕਿ ਬਿਨ ਯਮਲੇ ਦੇ ਨਾਨਕ ਦੀ ਗੱਲ ਕੋਈ ਸੁਣਾਉਂਦੇ ਨਾ, ਬਿਨ ਯਮਲੇ ਦੇ ਨਾਨਕ ਦੀ ਗੱਲ ਕੋਈ ਸੁਣਾਉਂਦੇ ਨਾ, ਅੱਜ ਸ਼ੋਰ ਸ਼ਰਾਬਾ ਪੈ ਗਿਆ ਬਹੁਤੇ ਸੁਰ ਵਿੱਚ ਗਾਉਂਦੇ ਨਾ। ਸੁਰਤਾਲ ਸਮਝ ਨਹੀਂ ਆਉਂਦਾ ਗੁਰੂ ਦੀ ਮਾਰ ਬਿਨਾ, ਅੱਜ ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ, ਅੱਜ ਤੂੰਬਾ ਰੋਂਦਾ ਵੇਖਿਆ। ਚੰਗਾ ਲੱਗਾ ਤਾੜੀ ਮਾਰਿਆ ਕਰੋ ਫਿਰ। ਕਿ ਬਿਨ ਯਮਲੇ ਦੇ ਲੋਕ ਗੀਤ ਸਭ ਸੁੰਨੇ ਪੈ ਗਏ ਨੇ, ਪਰਦੇਸੋਂ ਆਏ ਵਪਾਰੀ ਸਾਨੂੰ ਲੁੱਟ ਕੇ ਲੈ ਗਏ ਨੇ, ਜਿਨ੍ਹਾਂ ਜਿਸਮ ਤਮਾਸ਼ਾ ਲਾਇਆ। ਤਾੜੀ ਮਾਰੋ ਲੁਹਾਰਾ ਸਾਹਿਬ ਦੇ ਨਾਂ ਤੇ। ਜਿਨ੍ਹਾਂ ਜਿਸਮ ਤਮਾਸ਼ਾ ਲਾਇਆ ਸੋਚ ਵਿਚਾਰ ਬਿਨਾ, ਅੱਜ ਤੂੰਬਾ ਰੋਂਦਾ ਵੇਖਿਆ ਆਪਣੇ ਯਾਰ ਬਿਨਾ। ਤੇ ਤੂੰਬਾ ਰੋਂਦਾ ਰੋਂਦਾ ਕੀ ਕਹਿੰਦਾ? ਕਹਿੰਦਾ ਕਿ ਔਰਤ ਨੱਚਦੀ ਰਹੀ ਜੇ ਵਿੱਚ ਬਾਜ਼ਾਰਾਂ ਦੇ। ਬਾਬਾ ਜੀ ਸੁਣਿਆ ਗੱਲ ਮੇਰੀ, ਗੱਲ ਇੱਕ ਗੱਲ ਸੁਣਨ ਵਾਲੀ ਹੈ, ਉੱਤੋਂ ਦਾ ਲੰਘ ਜੇ। ਕਹਿੰਦਾ ਕਿ ਔਰਤ ਨੱਚਦੀ ਰਹੀ ਜੇ ਵਿੱਚ ਬਾਜ਼ਾਰਾਂ ਦੇ, ਕਿ ਔਰਤ ਨੱਚਦੀ ਰਹੀ ਜੇ ਵਿੱਚ ਬਾਜ਼ਾਰਾਂ ਦੇ, ਔਰਤ ਨੱਚਦੀ ਰਹੀ ਜੇ ਵਿੱਚ ਬਾਜ਼ਾਰਾਂ ਦੇ, ਆ ਗੈਰ ਥੁੱਕਣਗੇ ਮੂੰਹ ਤੇ ਅਸਾਂ ਲਾਚਾਰਾਂ ਦੇ। ਤੇ ਜਗ ਜਨਨੀ ਕੁਰਲਾਉਂਦੀ ਪਈ, ਜਗ ਜਨਨੀ ਕੁਰਲਾਉਂਦੀ ਪਈ ਸਤਕਾਰ ਬਿਨਾ। ਤੇ ਅੱਜ ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ। ਕਿ ਤੂੰਬੀਆਂ ਚੱਕ ਕੇ ਲੋਕੀ ਭੁੱਲ ਗਏ ਯਮਲੇ ਨੂੰ, ਕਈਆਂ ਨੇ ਦਾਗੀ ਕਰਤਾ ਹੋਏ ਚਿੱਟੇ ਸ਼ਮਲੇ ਨੂੰ, ਭੋਲੇ ਯਮਲੇ ਨਾਮ ਕਮਾਇਆ ਕੋਠੀ ਕਾਰ ਬਿਨਾ। ਇੱਕ ਦਿਨ ਤੂੰਬਾ ਰੋ ਪਿਆ ਆਪਣੇ ਯਾਰ ਬਿਨਾ, ਸੁੰਨੀਆਂ ਸੁੰਨੀਆਂ ਗਲੀਆਂ ਨੀ ਓ ਮੇਰੇ ਯਾਰ ਬਿਨਾ, ਸੁੰਨੀਆਂ ਸੁੰਨੀਆਂ ਗਲੀਆਂ ਨੀ ਓ ਮੇਰੇ ਯਾਰ ਬਿਨਾ। ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ, ਹੋ ਤੂੰਬਾ ਰੋਂਦਾ ਵੇਖਿਆ ਆਪਣੇ ਯਾਰ ਬਿਨਾ, ਮੈਂ ਤੂੰਬਾ ਰੋਂਦਾ ਵੇਖਿਆ ਯਮਲੇ ਯਾਰ ਬਿਨਾ।
ਇਹਦੀ ਆਵਾਜ਼ ਖੋਲੋ ਬਾਈ, ਇਹਨਾਂ ਨੂੰ ਸੁਣਾ ਦਿਓ ਮਾੜਾ ਜਿਹਾ। ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਇੱਕ ਗੀਤ ਦਾ ਸਥਾਈ ਅੰਤਰਾ ਤੁਹਾਡੀ ਨਜ਼ਰ ਕਰਦਾ, ਕਿਉਂਕਿ ਮੈਂ ਮੇਰੇ ਉਮਰ 'ਚ, ਇੱਕ ਮਿੰਟ ਬੰਦ ਕਰ ਦਿਓ ਬਸ। ਜਿੰਨੇ ਵੀ ਕਲਾਕਾਰ ਬੈਠੇ ਆ, ਇਹ ਮੇਰੇ ਸਾਰੇ ਉਸਤਾਦਾਂ ਦੇ ਬਰਾਬਰ ਹੈ। ਇਹਨਾਂ ਦੇ ਚਰਨਾਂ 'ਚ ਮੈਂ ਬਹਿ ਕੇ ਸਿੱਖਿਆ ਹੈ। ਬੇਸ਼ੱਕ ਮੈਨੂੰ ਬੜਾ ਕੁਝ ਮਿਲਿਆ ਹੈ। ਮੈਂ ਇਸ ਹਲਕੇ ਤੋਂ ਐਮਪੀ ਦਾ ਇਲੈਕਸ਼ਨ ਵੀ ਲੜ ਰਿਹਾ, ਤੁਹਾਨੂੰ ਸਾਰਿਆਂ ਨੂੰ ਦੱਸ ਦਿਆਂ। ਤੇ ਤਾੜੀ ਮਾਰ ਕੇ ਆਸ਼ੀਰਵਾਦ ਦੇ ਦਿਓ, ਕਿਉਂਕਿ ਤੁਹਾਡੇ ਚਰਨਾਂ ਦੇ ਸਦਕੇ ਸਭ ਕੁਝ ਹੁੰਦਾ ਹੈ। ਤਾਂ ਇੱਕ ਗੀਤ ਤੁਸੀਂ ਪ੍ਰਵਾਨ ਕੀਤਾ, ਮੈਂ ਸੱਚੀ ਗੱਲ ਕਹਿਣ ਲੱਗਾ। ਯਮਲਾ ਸਾਹਿਬ ਕਹਿੰਦੇ, ਸੌੜੀ ਜੁੱਤੀ ਤੇ ਨਾਰ ਕਪੱਤੀ ਦਿੰਦੀ ਦੁੱਖ ਹਮੇਸ਼ਾ, ਜਿਨ੍ਹਾਂ ਨੂੰ ਇਹ ਵਸਤੂ ਮਿਲੀਆਂ ਰਹਿੰਦੇ ਵਿੱਚ ਕਲੇਸ਼ਾਂ, ਤੇ ਅੱਖੀਂ ਵੇਖ ਹਕੀਕਤ ਲਿਖਿਆ ਜੱਟ ਯਮਲੇ ਜੇ ਦਰਵੇਸ਼ਾਂ। ਜਿਨ੍ਹਾਂ ਨੂੰ ਰੋਟੀ ਗਰਮ ਤੇ ਵਹੁਟੀ ਨਰਮ ਮਿਲੀ ਆ, ਉਹ ਤਾੜੀ ਮਾਰੋ। ਜਿਹੜੇ ਮੇਰੇ ਵਰਗੇ ਮਾਤੜਾਂ ਨੂੰ ਰਹਿਣ ਦਿਓ। ਇੱਕ ਗੀਤ ਸੀ, ਤੁਸੀਂ ਪ੍ਰਵਾਨ ਕੀਤਾ, ਰੋਟੀ ਗਰਮ ਤੇ ਵਹੁਟੀ ਨਰਮ ਮਿਲਦੀ ਕਰਮਾਂ ਵਾਲਿਆਂ ਨੂੰ। ਤੇ ਜਿਨ੍ਹਾਂ ਨੂੰ ਮਿਲੀ ਆ, ਤਾੜੀ ਮਾਰੋ ਫਿਰ। ਮੇਰੇ ਵਰਗੇ ਜ਼ਿਆਦੇ ਆ, ਨਹੀਂ ਮਿਲੀ ਕੋਈ ਨਹੀਂ, ਤਾੜੀ ਮਾਰੋ ਫਿਰ ਮਿਲੂਗੀ। ਪਰਮਾਤਮਾ ਯਮਲਾ ਸਾਹਿਬ ਸੁਣ ਰਹੇ ਫਰਿਆਦ, ਫਕੀਰ ਕੋਈ ਹੈ। ਕੀ ਕਹਿੰਦਾ? ਹੋ ਬੰਦਾ ਹੀਰੋ ਬਣ ਜਾਵੇ ਬਾਈ, ਭਰ ਕੇ ਯਾਰ ਮਾੜਾ ਇੰਜਨ ਵੱਡਾ ਲੱਗਿਆ, ਥੋੜਾ ਖੁੱਲ ਜਾਓ ਮਾੜੇ ਜਿਹੇ। ਹੋ ਬੰਦਾ ਹੀਰੋ ਬਣ ਜਾਵੇ, ਬੰਦਾ ਹੀਰੋ ਬਣ ਜਾਵੇ ਜੇ ਮਿਲੇ ਸਪੋਰਟ, ਕੋਲ ਹੋਣ ਨੋਟ ਨਾ ਕਰੇ ਗੁਲਾਮੀ। ਸੁਖੀ ਰਹਿਣ ਨਹੀਂ ਦਿੰਦੀ ਏ ਇਸ਼ਕ ਦੀ ਚੋਟ, ਅੰਦਰਲੀ ਖੋਟ ਤੇ ਹੋਈ ਬਦਨਾਮੀ। ਬਈ ਕਰਨ ਕੁਕਰਮ ਵੱਡੇ ਦੀ ਸ਼ਰਮ ਨਹੀਂ ਹੁੰਦੀ, ਦਿਲ ਦੇ ਕਾਲਿਆਂ ਨੂੰ ਨਹੀਂ ਹੁੰਦੀ, ਦਿਲ ਦੇ ਕਾਲਿਆਂ ਨੂੰ। ਉਹ ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਉਹ ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ, ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਕਿਸਮਤ ਨਾਲ ਮਿਲਦੇ ਨੇ, ਕਿਸਮਤ ਨਾਲ ਮਿਲਦੇ ਨੇ ਸੱਜਣਾ ਦਾ ਪਿਆਰ, ਵੀਰ ਜਿਹੇ ਯਾਰ ਔਲਾਦ ਸਿਆਣੀ ਬਈ, ਔਲਾਦ ਸਿਆਣੀ ਬਈ,
ਔਲਾਦ ਸਿਆਣੀ ਬਈ, ਔਲਾਦ ਸਿਆਣੀ ਬਈ।
ਕੰਮ ਰਾਸ ਨਹੀਂ ਆਉਂਦਾ ਏ ਤੱਤੇ ਸਰਕਾਰ, ਖਿੱਲਰ ਜੇ ਤਾਰ ਉਲਝ ਜੇ ਟਾਹਣੀ ਬਈ, ਉਲਝ ਜੇ ਟਾਹਣੀ ਬਈ,
ਉਲਝ ਜੇ ਟਾਹਣੀ ਬਈ, ਟਾਹਣੀ ਬਈ।
ਉਲਝ ਜੇ ਬੰਦੇ ਦਾ ਭਰਮ ਨਹੀਂ ਕਹਿੰਦੇ ਧਰਮ, ਹੋ ਕਰਨਾ ਟੂਣੇ ਟਾਲਿਆਂ ਨੂੰ, ਹੋ ਕਰਨਾ ਟੂਣੇ ਟਾਲਿਆਂ ਨੂੰ।
ਬੋਪਰਾਏ ਸਾਹਿਬ, ਤਾੜੀ ਮਾਰੋ ਫਿਰ। ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਬਸ ਦੋ ਦਿਨ ਜ਼ਿੰਦਗੀ ਦੇ, ਬਸ ਦੋ ਦਿਨ ਜ਼ਿੰਦਗੀ ਦੇ, ਚੰਗੇ ਗੁਣ ਦੱਸ ਲੈ, ਬੁਰਾਈਆਂ ਦੱਸ ਲੈ ਤੇ ਸਿੱਖ ਲੈ ਜਿਉਣਾ ਬਈ, ਉਹ ਸਿੱਖ ਲੈ ਜਿਉਣਾ ਬਈ, ਉਹ ਸਿੱਖ ਲੈ ਉਹ
ਜਿਉਣਾ ਬਈ, ਸਿੱਖ ਲੈ ਜਿਉਣਾ ਬਈ, ਸਿੱਖ ਲੈ ਜਿਉਣਾ ਬਈ।
ਉਹ ਬਸ ਦੋ ਦਿਨ ਜ਼ਿੰਦਗੀ ਦੇ, ਚੰਗੇ ਗੁਣ ਦੱਸ ਲੈ, ਬੁਰਾਈਆਂ ਦੱਸ ਲੈ ਤੇ ਸਿੱਖ ਲੈ ਜਿਉਣਾ ਬਈ, ਉਹ ਸਿੱਖ ਲੈ ਉਹ
ਜਿਉਣਾ ਬਈ, ਸਿੱਖ ਲੈ ਜਿਉਣਾ ਬਈ, ਜਿਉਣਾ ਬਈ।
ਉਹ ਸਿੱਖ ਲੈ ਉਹ ਕੋਈ ਦੀਪ ਬਰੜਾ ਬੋਧ ਪਿੰਡ ਵਸ ਲੈ, ਯਮਲਿਆ ਹੱਸ ਲੈ ਤੇ ਮੁੜ ਨਹੀਂ ਆਉਣਾ ਬਈ, ਉਹ ਮੁੜ ਨਹੀਂ ਉਹ ਮੁੜ ਨਹੀਂ ਉਹ
ਆਉਣਾ ਬਈ, ਆਉਣਾ ਬਈ, ਮੁੜ ਨਹੀਂ ਆਉਣਾ ਬਈ।
ਲਾਸਟ ਲਾਈਨ ਕਹਿਣ ਲੱਗਿਆ ਬਾਬਾ ਜੀ ਦੇ ਨਾਂ ਤੇ। ਆ ਬੰਦੇ ਸਰਗਰਮ, ਬੰਦੇ ਸਰਗਰਮ ਬਦਲਦੇ ਕਰਮ, ਲੈਂਦੇ ਨੇ ਲੱਭ ਉਜਾਲਿਆਂ ਨੂੰ, ਲੈਂਦੇ ਲੱਭ ਉਜਾਲਿਆਂ ਨੂੰ। ਆਪਣੀ ਆਪਣੀ ਘਰ ਵਾਲੀ ਦੇ ਨਾਂ ਤੇ ਤਾੜੀ ਮਾਰੋ। ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ, ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ, ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਲਓ ਜੀ, ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਮੇਰੇ ਵੱਲੋਂ ਸਾਰੇ ਪ੍ਰਬੰਧਕਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਔਰ ਬਹੁਤ ਬਹੁਤ ਧੰਨਵਾਦ ਕਰੂੰਗਾ। ਮੁਬਾਰਕਬਾਦ ਦੇ ਨਾਲ ਨਾਲ ਕੋਟੀ ਕੋਟੀ ਧੰਨਵਾਦ ਕਰਦਾ, ਕਿਉਂਕਿ ਸਾਡੇ ਪਾਪਾ ਜੀ ਦੇ ਨਾਂ ਤੇ ਜਿਹੜਾ ਉਪਰਾਲਾ ਕੀਤਾ ਜਾਂਦਾ। ਅਸੀਂ ਬਹੁਤ ਸਾਰੇ ਮੇਲੇ ਕਰਵਾਉਂਦੇ ਹਾਂ, ਬੜੇ ਫੰਕਸ਼ਨ ਕਰਵਾਉਂਦੇ ਹਾਂ, ਪਰ ਜਿਹੜਾ ਇੱਕ ਬਾਈ ਬਲਵਿੰਦਰ ਜੀ ਨਾ ਤੇ ਕੋਈ ਗਵੱਈਏ ਹੈ, ਨਾ ਕੋਈ ਲਿਖਦੇ ਆ, ਨਾ ਕੋਈ ਸਾਹਿਤਕਾਰ ਆ, ਨਾ ਇਹਨਾਂ ਨੂੰ ਕੋਈ ਲਾਲਚ ਹੈ। ਸਾਡੇ ਵਰਗੇ ਤਾਂ ਰੋਟੀਆਂ ਸੇਕਦੇ ਆ, ਸੱਚੀ ਗੱਲ ਹੈ, ਤੇ ਨਾ ਇਹਨਾਂ ਨੂੰ ਕੋਈ ਲਾਲਚ ਹੈ। ਇਸ ਕਰਕੇ ਉਸਤਾਦ ਜੀ ਦਾ ਐਡਾ ਵੱਡਾ ਉਪਰਾਲਾ, ਇੰਨੀ ਵੱਡੀ ਥਾਂ ਇਹਨਾਂ ਨੇ ਡੋਨੇਟ ਕੀਤੀ ਹੈ ਤੇ ਕੈਂਪ ਲਾਇਆ ਜਾਂਦਾ, ਪ੍ਰੋਗਰਾਮ ਕਰਦੇ ਆ, ਮੇਲਾ ਕਰਾਇਆ ਜਾਂਦਾ, ਬੁੱਤ ਨਵਾਂ ਲਾਇਆ, ਬੜਾ ਖਰਚਾ ਕਰਦੇ ਆ। ਤੇ ਪ੍ਰਮਾਤਮਾ ਤੁਹਾਨੂੰ ਸਭ ਤੋਂ ਜ਼ਿਆਦਾ ਦੇਵੇ। ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ, ਬਾਬਾ ਯਮਲਾ ਤੁਹਾਡੇ ਤੇ ਕਿਰਪਾ ਰੱਖੇ। ਬਹੁਤ ਬਹੁਤ ਧੰਨਵਾਦ, thank you.